ਕਰ ਸਕਣ। ਤੇ ਇਸ ਕਰਕੇ ਮੈਂ ਬੇਨਤੀ ਕਰਦਾ ਬਾਕੀ ਪੰਚਾਂ ਸਰਪੰਚਾਂ ਨੂੰ ਵੀ ਕਿ ਅਵੇਅਰ ਹੋ, ਤੁਹਾਨੂੰ ਆਪਣੇ ਅਧਿਕਾਰਾਂ ਦਾ ਪਤਾ ਹੋਣਾ ਚਾਹੀਦਾ। ਸਰਪੰਚ ਜਿਹੜਾ ਪਿੰਡ ਦੀ ਸੁਪੀਰੀਅਰ ਅਥਾਰਟੀ ਹੁੰਦਾ ਵਾ, ਇਹਨਾਂ ਦੀ ਕੀ ਜ਼ਰੂਰਤ ਆ ਕਿ ਇਹ ਕਣਕ ਆ ਕੇ ਸਾਡੇ ਪਿੰਡ ਦੇ ਵਿੱਚ ਆ ਘੁਟਾਲਾ ਕਰ ਜਾਣ, ਸਾਡੇ ਪਿੰਡ 'ਚ ਆ ਕੇ ਕਣਕ ਜਿਹੜੀ ਆ ਅੱਧੀ ਅੱਧੀ ਵੰਡ ਕੇ ਚੱਲ ਜਾਣ, ਅੱਧੀ ਖਾ ਜਾਣੇ। ਨਾ ਪੈਸਾ ਖਾਣਾ ਵਾ, ਨਾ ਖਾਣ ਦੇਣਾ ਇਹਨਾਂ ਨੂੰ। ਇਹ ਗੱਲ ਕਲੀਅਰ ਆ, ਚਾਹੇ ਜੋ ਮਰਜ਼ੀ ਕਰ ਲੈਣ। ਇਹ ਕਰਕੇ ਮੇਰੀ ਤੇ ਬੇਨਤੀ ਆ ਸਰਕਾਰ ਨੂੰ ਕਿ ਇਹਦੇ ਵੱਲ ਤਵੱਜੋ ਦਿੱਤੀ ਜਾਵੇ ਔਰ ਫਾਸਟ ਇਨਕੁਆਇਰੀ ਕਰਾਈ ਜਾਵੇ। ਦੇਖੋ, ਮੇਰਾ ਜਿਹੜਾ ਰਾਈਟ ਹੀ, ਮੈਂ ਮੈਨੂੰ ਪਤਾ ਕਿ ਸਾਰਾ ਮਹਿਕਮਾ ਇਹਨਾਂ ਨਾਲ ਮਿਲਿਆ ਹੁੰਦਾ ਵਾ। ਇਸ ਕਰਕੇ ਮੈਂ ਕੋਰਟ ਦੇ ਵਿੱਚ ਕੰਪਲੇਂਟ ਪਾਈ। ਐਡਵੋਕੇਟ ਸਤਵਿੰਦਰ ਸਿੰਘ ਨੇ ਜਿਹੜੀ ਆ ਕੰਪਲੇਂਟ ਪਾਈ, ਬਹੁਤ ਹੀ ਵਧੀਆ ਵਕੀਲ ਨੇ, ਔਰ ਇਹਨਾਂ ਨੇ ਹੀ ਇਹ ਬੀੜਾ ਚੁੱਕਾ ਆ ਹਲਕੇ ਦਾ ਕਿ ਲੋਕਾਂ ਨੂੰ ਫ੍ਰੀ ਲੀਗਲ ਏਡ ਦੇ ਰਹੇ ਆ, ਫ੍ਰੀ ਸੇਵਾਵਾਂ ਦੇ ਰਹੇ ਆ। ਉਹ ਦੇਖੋ, ਇੰਨੀ ਸ਼ਰਮ ਵਾਲੀ ਗੱਲ ਆ, ਅਸੀਂ ਕਿਸੇ ਵਾਸਤੇ ਕੀ ਲੜਨਾ, ਸਾਡੇ ਪਿੰਡ ਹੀ ਘੁਟਾਲਾ ਕਰਨ ਡੇ ਆ ਇਹ। ਇਹਨਾਂ ਨੇ ਬਾਕੀ ਹਲਕੇ ਦੇ ਵਿੱਚ ਤਾਂ ਅਸੀਂ ਫ੍ਰੀ ਫ੍ਰੀ ਲੀਗਲ ਏਡ ਕੀ ਦੇਣੀ ਆ, ਇਹਨਾਂ ਸਾਨੂੰ ਹੀ ਸਾਡੇ ਪਿੰਡ ਦੇ ਵਿੱਚ ਹੀ ਆ ਕੇ ਕਣਕ ਦੀ ਹੇਰਾਫੇਰੀ ਕਰ ਗਏ ਆ। ਸਿਰਫ ਇਹਨਾਂ ਨੇ ਪੰਦਰਾਂ ਕਿਲੋ ਕਣਕ ਅੱਜ ਤੇ ਪੰਦਰਾਂ ਕਿਲੋ ਪਹਿਲਾਂ ਦਿੱਤੀ, ਬਾਕੀ ਪੂਰੇ ਸਾਲ ਦੀ ਕਣਕ ਖਾ ਗਏ ਆ ਇਹ।
ਵੇਖੋ, ਆਪਣੇ ਮੈਂ ਇਹ ਹਲਕੇ 'ਚ ਫ੍ਰੀ ਲੀਗਲ ਏਡ ਕੀਤੀ ਸੀ ਕਿ ਗਰੀਬ ਬੰਦੇ ਨੂੰ ਸਹੂਲਤ ਦਿੱਤੀ ਜਾਵੇ। ਫ੍ਰੀ ਲੀਗਲ ਏਡ ਦਾ ਮੇਰਾ ਕੀ ਫਾਇਦਾ ਜੇ ਏਡੇ ਘਪਲੇ ਜੇ ਇਹਨਾਂ ਦੇ ਢਿੱਡਾਂ 'ਚੋਂ ਜਿਹੜੇ ਇਹਨਾਂ ਵਾਸਤੇ ਕਣਕਾਂ ਆਈਆਂ ਨੇ ਤੇ ਉਹ ਇਹਨਾਂ ਖੋਹਣੀਆਂ ਨੇ। ਅਜੇ ਤੇ ਅਸੀਂ ਆਮ ਆਦਮੀ ਪਾਰਟੀ ਦਾ ਹਿੱਸਾ ਵਾਂ, ਸਾਨੂੰ ਸ਼ੈਰੀ ਕਲਸੀ ਨੇ ਜੁਆਇਨ ਕਰਾਇਆ ਸੀ। ਉਹ ਆਉਂਦੇ, ਉਹਨਾਂ ਨਾਲ ਅਸੀਂ ਗੱਲ ਕਰ ਲੈਣੀ ਹੈ। ਜੇ ਨਹੀਂ ਤਾਂ ਫਿਰ ਸਾਨੂੰ ਇਹੋ ਜਿਹੀਆਂ ਪਾਰਟੀਆਂ ਦਾ ਕੋਈ ਅਸੀਂ ਭਾਈਵਾਲ ਨਹੀਂ ਕਿ ਜਿਹੜੀ ਫਿਰ ਚੁੱਪ ਕਰਕੇ ਤੇ ਜਿਹੜੇ ਗਰੀਬ ਦੀ ਲੁੱਟ ਖਸੁੱਟ ਹੋਣ ਦਿੰਦੀ ਹੈ ਇੱਕ ਵਾਰੀ, ਕਿਉਂਕਿ ਅਜੇ ਪਾਰਟੀ ਦਾ ਸਟੈਂਡ ਅਸੀਂ ਕਲੀਅਰ ਕਰਨਾ ਕਿ ਪਾਰਟੀ ਕੀ ਕਹਿੰਦੀ ਹੈ, ਠੀਕ ਹੈ ਕਿ ਨਹੀਂ? ਜੇ ਅਸੀਂ ਕ- ਪ੍ਰਧਾਨ ਸਾਹਿਬ ਜਿਹੜੇ ਕਲਸੀ ਸਾਹਿਬ ਉਹ ਆਉਂਦੇ, ਉਹਨਾਂ ਨਾਲ ਗੱਲ ਕਰਦੇ ਆ ਕਿ ਆਹ ਚੀਜ਼ਾਂ ਚੱਲਣ ਡੀਆਂ। ਅਸੀਂ ਨਹੀਂ ਕੱਲ੍ਹ ਨੂੰ ਚੋਰ ਖਵਾਉਣਾ ਹਲਕੇ 'ਚ, ਜਿੰਨਾ ਇੱਕ ਚਵਾਨੀ ਨਹੀਂ ਖਾਧੀ ਤੇ ਅਸੀਂ ਚੋਰ ਖਵਾਈਏ, ਇਹਨਾਂ ਦਾ ਭਾਈਵਾਲ ਖਵਾਈਏ। ਅਸੀਂ ਉਹਨਾਂ ਨਾਲ ਗੱਲ ਕਰ ਲੈਣੀ ਆ। ਨਹੀਂ ਉਹ ਤੇ ਅੱਗੇ ਵੀ ਅਸੀਂ ਬਾਗੀ ਰਹਿ ਕੇ ਚੱਲੇ ਹਾਂ। ਕੋਈ ਕਾਨੂੰਨ ਜਿਹੜਾ ਬੰਦਾ ਕੋਈ ਕਾਣਾ ਨਹੀਂ ਹੁੰਦਾ ਜਾਂ ਕੋਈ ਕੋਈ ਬਲੈਕ ਨਹੀਂ ਅਸੀਂ ਕਰਨ ਡੇ। ਕਾਂਗਰਸ ਦੇ ਟਾਈਮ ਤੇ ਵੀ ਬਾਗੀ ਰਹਿ ਕੇ ਚੱਲੇ ਹਾਂ। ਆਪਣਾ ਅਸੀਂ ਹੱਕ ਦੀ ਗੱਲ ਕਰਦੇ ਹਾਂ ਤੇ ਕਾਨੂੰਨ ਜਿਹੜਾ ਵਾ, ਜਿਹੜਾ ਸੱਚਾ ਬੰਦਾ ਉਹਦੇ ਲਈ ਕਾਨੂੰਨ ਹੈਗਾ ਵਾ। ਸਰਪੰਚਾਂ ਨੂੰ ਮੈਂ ਬੇਨਤੀ ਕਰ ਦੇਣਾ ਚਾਹੁੰਦਾ ਕਿ ਉਦੋਂ ਤੁਹਾਨੂੰ ਸਹੁੰ ਚੁੱਕ ਸਮਾਗਮ 'ਚ ਵੀ ਧਾਲੀਵਾਲ ਸਾਹਿਬ ਇਹ ਗੱਲ ਕਹਿ ਗਏ ਸੀ ਕਿ ਤੁਹਾਨੂੰ ਕਿਸੇ ਲੀਡਰ ਕੋਲ ਜਾਣ ਦੀ ਲੋੜ ਨਹੀਂ, ਆਪਣੀ ਪ੍ਰਪੋਜ਼ਲ ਬਣਾਇਆ ਕਰੋ। ਪ੍ਰਪੋਜ਼ਲ ਹੁੰਦੀ ਆ ਕਿ ਕੋਈ ਚੀਜ਼ ਦੀ ਡਿਮਾਂਡ ਕਰਨੀ ਕਿ ਸਾਨੂੰ ਆਹ ਚੀਜ਼ ਚਾਹੀਦੀ ਆ। ਉਹ ਬੀਡੀਓ ਨੂੰ ਇੱਕ ਬਾਈ ਡਾਕ ਭੇਜਿਆ ਕਰੋ, ਇੱਕ ਬਾਈ ਹੈਂਡ ਦੇ ਕੇ ਆਇਆ ਕਰੋ ਰਿਸੀਵ ਕਰਾ ਕੇ। ਉਸ ਤੋਂ ਬਾਅਦ ਜੇ ਬੀਡੀਓ ਨਹੀਂ ਕੋਈ ਐਕਸ਼ਨ ਲੈਂਦੀ, ਫਿਰ ਮੈਂ ਵੇਖੂੰਗਾ ਕਿ ਲੀਗਲ ਨੋਟਿਸ ਭੇਜ ਕੇ ਉਹਨੂੰ ਪੁੱਛਾਂਗੇ ਕਿ ਤੂੰ ਭਾਈ ਕੀ ਕੀ- ਕਿਹੜੀ ਗੱਲ ਉਹਨਾਂ ਦੀ ਗ੍ਰਾਂਟ ਪਹਿਲਾਂ ਨਹੀਂ ਦਿੱਤੀ। ਉੱਥੇ ਸਾਰਿਆਂ ਦਾ ਬਰਾਬਰ ਦਾ ਹੱਕ ਹੁੰਦਾ ਆ। ਸਰਕਾਰ ਦਾ ਪੈਸਾ ਵਾ, ਇਹ ਕਣਕਾਂ ਕੋਈ ਘਰਾਂ ਚੋਂ ਨਹੀਂ ਦੇਣ ਡੇ। ਇਹ ਸਾਡੇ ਇੱਕ ਬੰਦਾ ਜਿਹੜਾ ਆਪਣਾ ਰਾਸ਼ਨ ਖਰੀਦਦਾ ਵਾ, ਉਹ ਜਿਹੜੀ ਜੇ ਕੋਈ ਸੌ ਰੁਪਏ ਦੀ ਤੇਲ ਦੀ ਬੋਤਲ ਖਰੀਦਦਾ ਵਾ, ਉਹ 'ਚ ਵੀਹ ਰੁਪਏ ਜਿਹੜਾ ਟੈਕਸ ਜਾਂਦਾ ਵਾ। ਜੇ ਕੋਈ ਪੈਟਰੋਲ ਪਾਉਣ ਡਿਆ, ਹਰ ਹਰ ਘਰ ਜਿਹੜਾ ਇਨਡਾਇਰੈਕਟ ਵੇ ਨਾਲ ਸੌ ਤੋਂ ਡੇਢ ਸੌ ਰੁਪਏ ਰੋਜ਼ ਦਾ ਟੈਕਸ ਦੇਣ ਡਿਆ ਵਾ। ਕਲਸੀ ਸਾਹਿਬ ਆਉਂਦੇ ਆ, ਉਹਨਾਂ ਦੇ ਅਸੀਂ ਧਿਆਨ ਚ ਲਿਆ ਦੇਣੀ ਗੱਲ। ਜੇ ਨਹੀਂ ਵੇਖਾਂਗੇ ਜੇ ਸਰਕਾਰ ਵੀ ਇਹੋ ਚੀਜ਼ਾਂ ਚਾਹੁੰਦੀ ਕਿ ਬੇਈਮਾਨੀਆਂ ਹੀ ਚੱਲਣ ਦੇਣੀਆਂ ਨੇ, ਤੇ ਫਿਰ ਆਪਾਂ ਜਿਹੜਾ ਵਾ ਉਹ ਅਗਲਾ ਰਸ- ਰਸਤਾ ਆਪਣਾ ਅਖਤਿਆਰ ਕਰਾਂਗੇ। ਬਥੇਰੀਆਂ ਪਾਰਟੀਆਂ ਨੇ, ਫਿਰ ਪਾਰਟੀਆਂ ਦੀ ਕੋਈ ਕਮੀ ਨਹੀਂ, ਅੱਜ ਕੋਈ ਆਪਸ਼ਨ ਦੀ ਕੋਈ ਕਮੀ ਨਹੀਂ ਹੈਗੀ। ਹਲਕੇ ਜਿੰਨੇ ਵੀ ਬੰਦੇ ਨੇ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਸੱਦਾ ਦਿੰਨੇ, ਭਾਵੇਂ ਅਕਾਲੀ ਕਾਂਗਰਸੀ, ਸਾਡਾ ਪਾਰਟੀ ਨਾਲ ਨਹੀਂ, ਅਸੀਂ ਬੰਦਾ ਵੇਂਦੇ ਕਿ ਬੰਦਾ ਕਿੱਦਾਂ ਦਾ। ਜਿਹੜਾ ਬੰਦਾ ਸਾਡੇ ਨਾਲ ਆ ਕੇ ਖੜੂਗਾ, ਅਸੀਂ ਉਹਦੇ ਨਾਲ ਖੜੇ ਹਾਂ ਲੀਗਲ ਤੌਰ ਤੇ ਵੀ, ਹਰ ਇੱਕ ਤਰੀਕੇ ਨਾਲ ਵੀ। ਇਹ ਕਿਸੇ ਦਾ ਵਾਲ ਵਿੰਗਾ ਨਹੀਂ ਕਰ ਸਕਦੇ ਜਿਹੜਾ ਬੰਦਾ ਲੀਗਲੀ ਗਲਤ ਨਹੀਂਗਾ।
ਆਹ ਬੀਬੀਆਂ ਥੋੜੀ ਕਣਕ ਲੈਂਦੀਆਂ ਸਾਰੀਆਂ ਮੁੰਡੇ ਦੀਆਂ।
ਆ ਇਹਨਾਂ ਨੂੰ
ਆਓ ਆਓ, ਦੱਸੋ ਜੀ ਕਿੰਨਾ ਚਿਰ ਹੋ ਗਿਆ? ਇੱਧਰ ਆਓ, ਇਹਨਾਂ ਤੇ ਲਾਓ ਬਾਈਟ। ਇਤਨਾ ਹੀ ਚਾਲੂ ਰੱਖੋ, ਬਾਈਟ ਲਓ ਇਹਨਾਂ ਦੀ।
ਅਜੇ ਤੱਕ ਤੁਹਾਨੂੰ ਇਸ ਸਾਲ ਦੇ ਵਿੱਚ ਕਿੰਨੀ ਕਣਕ ਮਿਲੀ ਹੈ?
ਜੋ ਤੋਂ
ਇੱਧਰ ਆਓ।
ਇਹ ਕਣਕ ਨਹੀਂ ਮਿਲੀ ਕਣਕ ਕੋਈ ਆ
ਸਾਨੂੰ ਤੇ ਪਤਾ ਨਹੀਂ ਕਰੇ ਦੀਆਂ ਪਰਚੀਆਂ ਕੱਟੀਆਂ ਜਿਹੜੀਆਂ
ਪੰਦਰਾਂ
ਨਹੀਂ ਨਹੀਂ, ਕਿੰਨਾ
ਉਹਨੂੰ ਵੀ ਪੰਦਰਾਂ ਕਿਲੋ
ਮਿਲੀ ਨਹੀਂ ਨਾ।
ਜੂਬ ਆਪ
ਹੈ।
ਪੰਦਰਾਂ ਕਿਲੋ
ਜੂਬ ਆਪ ਨਾਲ
ਕਿੰਨੀ ਕਿੰਨੀ ਮਿਲੀ ਕਣਕ?
ਪੰਦਰਾਂ ਪੰਦਰਾਂ ਕਿਲੋ।
ਜੂਬ ਆਪ ਗਾੜੀ ਹੋ।
ਆ ਗਏ ਦੂਜੇ
ਪੰਦਰਾਂ ਪੰਦਰਾਂ ਕਿਲੋ ਕਣਕ ਮਿਲੀ ਹੈ ਪੂਰੇ ਸਾਲ ਦੇ ਵਿੱਚ।
ਹਾਂ।
ਬਾਕੀ ਕਣਕ ਜਿਹੜੀ ਆ ਤੁਹਾਡੀ ਜਿਹੜੀ ਆ, ਉਹ ਇਹ ਗਬਨ ਕਰ ਗਏ ਆ ਜਦ ਕਿ ਤੁਹਾਨੂੰ
ਜੂਬ ਦੱਸ ਕਦੋਂ ਆਈ ਕਣਕ?
ਹੁਣ ਸਾਨੂੰ ਕੀ ਪਤਾ।
ਆਈ ਨਹੀਂ, ਇੱਕ ਵਾਰੀ ਆਈ ਹੈ ਪੰਦਰਾਂ ਕਿਲੋ ਤੇ ਮੁੜ ਕੇ ਕਣਕ ਆਈ ਨਹੀਂ ਤਿੰਨ ਚਾਰ ਕੋਟੇ।
ਆਹੋ, ਗੂਠੇ ਕਿੰਨੀ ਵਾਰੀ ਲਵਾ ਕੇ ਲੈ ਗਏ?
ਗੂਠੇ ਐਕ ਤਾਂ ਲ- ਦੋ ਵਾਰੀ ਲਵਾਏ ਆ।
ਦੋ ਵਾਰੀ ਗੂਠੇ ਲਵਾਏ, ਕਣਕ ਇੱਕ ਵਾਰੀ ਆਈ ਹੈ।
ਆਹੋ।
ਉਹ ਵੀ ਅੱਜ ਅੱਧੀ ਜਲਦੀ ਆਈ ਆ ਬੀਬੀਆਂ ਸਾਰੀਆਂ।
ਅੱਜ
ਤੇ ਕਿੱਦਾਂ ਦੀ ਕਣਕ, ਕਿੱਦਾਂ ਦੀ, ਸਾਫ ਸੁਥਰੀ?
ਅੱਜ ਕਣਕ ਵੀ ਖਰਾਬ ਆਈ ਆ, ਸੁਸਰੀ ਵਾਲੀ ਕਣਕ ਆਈ ਆ ਅੱਜ ਵੀ।
ਜਿਹੜੀ ਗਲੀ ਕਣਕ ਉਹ ਅੱਜ ਦਿੱਤੀ ਆ ਤੇ ਉਹ ਵੀ ਅੱਧੇ ਆ ਗਏ ਆ ਮੁੜ ਕੇ।
ਤੇ ਉਹ ਵੀ ਕੁਝ ਅੱਧਿਆਂ ਨੂੰ ਵੰਡੀ ਗਈ, ਅੱਧੇ ਰਹਿ ਗਏ ਨੇ। ਕੁਝ ਜਾਣੇ ਬਹੁਤ ਜ਼ਿਆਦਾ ਜੀ ਜਿਹੜੇ ਰਹਿ ਗਏ ਨੇ ਅਜੇ।
ਹੋਏ ਤਾਂ ਬੜੇ ਜਾਣੇ ਉੱਥੇ।
ਹਾਂ,
ਬੜੇ ਜਾਣੇ ਹੈਗੇ ਨੇ।
ਤੁਹਾਨੂੰ ਮਿਲ ਗਈ ਕਣਕ?
ਨਹੀਂ, ਨਹੀਂ ਮਿਲੀ, ਆਏ ਸਾਡੇ ਬੋਰੇ ਖਾਲੀ।
ਇਹਨਾਂ ਚੋਂ ਵੀ ਅੱਧੇ ਜਾਣੇ ਰਹਿ ਗਏ। ਬੋਰੇ
ਇਹ ਇਹ ਉਹ ਬੈਨੀਫੀਸ਼ਰੀ ਆ ਜਿਨ੍ਹਾਂ ਦੇ ਗੂਠੇ ਲੱਗੇ, ਪਰਚੀਆਂ ਲੱਗ ਮਿਲੀਆਂ ਤੇ ਕਣਕ ਕਣਕ ਖਤਮ ਹੋ ਗਈ ਇੱਥੇ।
ਇੱਕ ਵਜੇ ਤੇ ਆ ਕੇ ਤੇ ਜਾ ਕੇ ਬੈਠੇ ਆ ਵੀ ਪਰਚੀਆਂ। ਕਣਕ ਖਤਮ ਹੋ ਗਈ।
ਕਣਕ ਖਤਮ ਹੋ ਗਈ ਆ, ਇਹਨਾਂ ਨੂੰ ਕਣਕ ਨਹੀਂ ਮਿਲੀ ਹੈਗੀ।
ਨੰਬਰ ਵੀ ਪਾ ਦਿੱਤਾ ਵਾ ਤੇ ਕਣਕ ਮਿਲੀ ਨੀ।
ਆਹ ਵੇਖੋ, ਆ ਜਾਓ ਇਹਨਾਂ ਦੀਆਂ ਪਰਚੀਆਂ ਆਹ, ਪਝੱਤਰ ਕਿਲੋ ਕਣਕ ਹੈ ਇਹਦੀ। ਤੇ ਮੈਂ ਤਾਂ ਜਿਹੜੀ ਗੱਲ ਕਹਿ ਰਿਹਾ ਹਾਂ ਵੀ ਉਹੀ ਕੰਮ ਹੋ ਰਿਹਾ ਵੀ ਇਹਨਾਂ ਨੇ ਕਣਕ ਜਿਹੜੀ ਆ ਅੱਧੀ ਲੈ ਕੇ ਆਏ ਆ, ਅੱਧੀ ਛੱਡ ਗਏ ਆ। ਅੱਗੇ ਆ ਜਾਓ, ਇੱਧਰ ਆ ਜਾਓ।
ਇੱਧਰ ਆ ਜੋ, ਇੱਧਰ ਨੂੰ ਬਣਾ, ਇੱਧਰ ਮੇਰੀ ਬਣਾ।
ਆਹ ਪਰਚੀਆਂ ਪਰਚੀਆਂ ਦਿਓ ਸਾਰੇ ਆਪਣੇ। ਆਹ ਵੇਖੋ ਪਰਚੀਆਂ,
ਆਲ ਪਰਚੀ ਆ ਵੀ ਮੇਰੇ ਵਾਲੀ ਵੀ ਅਜੇ ਰਹਿੰਦੀ।
ਇਹ ਪਰਚੀਆਂ ਵੇਖ ਲਈਆਂ, ਸਾਰਾ ਕੁਝ ਹੋ ਗਿਆ।
ਆਹ ਪਰਚੀਆਂ ਦਿਓ।
ਮੈਂ ਸੀਐਮ ਸਾਹਿਬ ਨੂੰ, ਕੇਜਰੀਵਾਲ ਸਾਹਿਬ ਨੂੰ, ਪਾਠਕ ਸਾਹਿਬ ਨੂੰ, ਸ਼ੈਰੀ ਕਲਸੀ ਜੀ ਨੂੰ ਇਹ ਬੇਨਤੀ ਕਰਦਾ ਕਿ ਅਸੀਂ ਵੀ ਪਾਰਟੀ ਨੂੰ ਬਚਾਉਣ ਦੇ ਆ, ਨਹੀਂ ਤੇ ਹਲਕਾ ਫਤਿਹਗੜ੍ਹ ਚੂੜੀਆਂ 'ਚ ਉਹ ਹਾਲਾਤ ਹੋ ਗਏ ਆ, ਸਾਡੇ ਲਾਗੇ ਇੱਕ ਦੋ ਪਿੰਡ ਨੇ, ਉਹ ਦਸ ਦਸ ਵੋਟਾਂ ਨਹੀਂ ਰਹੀਆਂ ਕਿਉਂਕਿ ਏਡੇ ਵੱਡੇ ਘਪਲੇ ਹੋਏ ਆ। ਤੇ ਸਾਡੀ ਜੇ ਤੁਸੀਂ ਗੱਲ ਸੁਣਨੀ ਆ ਤੇ ਅਸੀਂ ਤੁਹਾਡੇ ਨਾਲ ਆ, ਨਹੀਂ ਤੇ ਫਿਰ ਸਾਨੂੰ ਵੀ ਮਜਬੂਰਨ ਜਿਹੜਾ ਵਾ ਅਸੀਂ ਅ, ਹਲਕੇ 'ਚ ਲੋਕਾਂ ਨੂੰ ਗਾਈਡ ਵੀ ਕਰਾਂਗੇ ਕਿ ਪਾਰਟੀ ਕੋਲ ਨਕਸ਼ੇ ਕਦਮਾਂ ਤੇ ਨਹੀਂ, ਕਿਉਂਕਿ ਜਿਹੜਾ ਬੰਦਾ ਰੌਲਾ ਪਾਉਂਦਾ ਕਮ ਸੇ ਕਮ ਉਹਦੀ ਗੱਲ ਤੇ ਸੁਣੋ, ਗੱਲ ਹੈਗੀ ਆ।
ਅਜੇ ਉਧਰ ਚੱਲ ਗਏ ਕੁਝ, ਅਜੇ ਉਧਰ ਆ।
ਤੇ ਅ, ਕਲਸੀ ਸਾਹਿਬ ਅਜੇ ਅ, ਚੰਡੀਗੜ੍ਹ ਬਾਹਰ ਨੇ, ਚੰਡੀਗੜ੍ਹ ਨੇ, ਜਦੋਂ ਆਉਂਦੇ ਅਸੀਂ ਉਹਨਾਂ ਦੇ ਅੱਗੇ ਮਸਲਾ ਰੱਖ ਕੇ ਉਹਨਾਂ ਦੇ ਵੇਖਾਂਗੇ। ਜੇ ਤਾਂ ਸਾਡੀ ਗੱਲ ਸੁਣਦੇ ਆ, ਸਾਨੂੰ ਮਾਣ ਆ ਔਰ ਸੁਣਨਗੇ, ਪਹਿਲਾਂ ਵੀ ਸੁਣਦੇ ਰਹੇ, ਕਦੀ ਸਾਡੀ ਗੱਲ ਉਹਨਾਂ ਨੂੰ ਗੋਲਿਆ ਨਹੀਂ ਕੀਤਾ, ਪਰ ਜੇ ਨਹੀਂ ਸੁਣਨਗੇ ਤਾਂ ਫਿਰ ਅਸੀਂ ਆਪਣਾ ਅਗਲਾ ਰਸਤਾ ਜਿਹੜਾ ਵਾ ਕਾਨੂੰਨੀ ਕਾਨੂੰਨੀ ਤੌਰ ਤੇ ਵੇਖੋ, ਇਹ ਅਸੀਂ ਤੁਹਾਨੂੰ ਵਾਅਦਾ ਕਰਦੇ ਹਾਂ ਕਿ ਫਤਿਹਗੜ੍ਹ ਚੂੜੀਆਂ 'ਚ ਕੋਈ ਬੰਦਾ ਆ ਜੇ, ਕਿਸੇ ਨਾਲ ਕੋਈ ਗਲਤ ਹੋਇਆ ਹੋਏ, ਕੋਰਟ ਜਿਹੜੀ ਕਿਸੇ ਨੂੰ ਨਹੀਂ ਜੇ ਬਖਸ਼ਦੀ। ਕੋਰਟ ਨੇ ਸੀ ਵੱਡੇ ਵੱਡੇ ਅੰਦਰ ਦੇ ਸੁੱਟੇ, ਕੋਈ ਲੀਡਰ ਨਹੀਂ ਵੇਂਦੀ ਕੋਰਟ। ਕੋਰਟ ਨੇ ਵੇਖਣਾ ਗਲਤ ਹੋਇਆ ਕਿ ਸਹੀ ਹੋਇਆ।
ਫਤਿਹਗੜ੍ਹ ਚੂੜੀਆਂ 'ਚ ਕੋਈ ਬੰਦਾ ਆ ਜਾਏ, ਕਾਂਗਰਸੀ, ਅਕਾਲੀ, ਬੀਜੇਪੀ, ਸਾਡਾ ਕਿਸੇ ਨਾਲ ਕੋਈ ਨਹੀਂ ਗਾ। ਅਸੀਂ ਵੇਖਣਾ ਕੰਮ ਗਲਤ ਹੈ ਕਿ ਸਹੀ ਹੈ ਬਸ। ਤੇ ਅਸੀਂ ਕਲਸੀ ਸਾਹਿਬ ਆਉਂਦੇ ਆ, ਉਹਨਾਂ ਦੇ ਧਿਆਨ 'ਚ ਮਾਮਲਾ ਲਿਆ ਦਾਂਗੇ, ਨਹੀਂ ਤਾਂ ਸਾਡੀ ਫਿਰ ਸਤਿ ਸ੍ਰੀ ਅਕਾਲ ਹੈ ਜੀ। ਚਲੋ, ਧੰਨਵਾਦ।
ਆਹ ਵੇਖੋ ਜਿਹੜੀ ਕਣਕ ਆ ਨਾ, ਅੱਜ ਵੀ ਇਹਨਾਂ ਨੇ ਉਹ ਕੰਮ ਕੀਤਾ, ਅੱਧੀ ਕਣਕ ਲੈ ਕੇ ਆਏ ਆ। ਆਹ ਨੱਬੇ ਨੱਬੇ ਕਿਲੋ ਕਣਕ ਆ ਜਿਨ੍ਹਾਂ ਦੀ ਪਰਚੀਆਂ ਕੱਟੀਆਂ ਵਾ, ਪਰ ਇਹਨਾਂ ਨੂੰ ਕਣਕ ਨਹੀਂ ਮਿਲੀ ਹੈਗੀ। ਉਹਨਾਂ ਨੇ ਸਿਰਫ ਇੱਕ ਸ਼ੋਅ ਕਰਨਾ ਸੀ, ਅੱਧੇ ਕੁ ਬੰਦਿਆਂ ਨੂੰ ਕਣਕ ਦੇਤੀ ਆ, ਬਾਕੀ ਇਹ ਸਾਰੇ ਬੰਦੇ ਬੈਠੇ ਆ। ਆ ਸਾਰੀਆਂ ਪਰਚੀਆਂ, ਇਹਨਾਂ ਪਰਚੀਆਂ ਜਿਹੜੀਆਂ ਇਹ
ਇਹ ਪਰਚੀਆਂ ਵੀ ਉੱਡ ਜਾਂਦੀਆਂ ਥੋੜ੍ਹੇ ਦਿਨਾਂ ਬਾਅਦ, ਰੰਗ ਉੱਡ ਜਾਂਦੇ ਇਹਨਾਂ ਦੇ ਉੱਤੋਂ।
ਪ੍ਰਿੰਟ ਉੱਡ ਜਾਂਦਾ ਵਾ।
ਇਹਨਾਂ ਰੰਗ ਉੱਡ ਜਾਂਦੇ, ਇਹ ਇਹ ਬਾਅਦ ਚ ਬਲੈਂਕ ਹੋ ਜਾਣੀਆਂ ਤੇ ਨਾ ਕੁਝ ਬੰਦਿਆਂ ਉਹ ਪਰਚੀ ਗਵਾਚ ਵੀ ਸਕਦੀ ਹੈ। ਤੇ ਦੇਖ ਲਓ, ਅਸਲ ਵਿੱਚ ਤੇ ਪਰਚੀ ਜਦੋਂ ਕਣਕ ਦਿੰਦੇ ਉਦੋਂ ਪਰਚੀ ਦੇਣੀ ਚਾਹੀਦੀ ਹੈ। ਆ ਚਾਰ ਮਹੀਨੇ ਪਹਿਲਾਂ ਦੀਆਂ ਪਰਚੀਆਂ ਕੱਟੀਆਂ ਸੀ ਅੱਜ ਪਿੰਡ।
ਉਹ ਤੁਹਾਨੂੰ ਸਾਰਿਆਂ ਨੂੰ ਪਤਾ ਵਾ, ਪਿਛਲੇ ਦਿਨਾਂ ਦੇ ਵਿੱਚ ਮੈਂ ਇੱਕ ਵੀਡੀਓ ਪਾਈ ਸੀ ਕਿ ਕਣਕ ਦਾ ਘਪਲਾ ਕਿੱਦਾਂ ਹੁੰਦਾ। ਮੈਂ ਪਹਿਲਾਂ ਆਪਣੇ ਬਾਰੇ ਦੱਸਣਾ ਚਾਹੁੰਦਾ ਕਿ ਅਸੀਂ ਪਿੰਡ ਕਲਾਰ, ਹਲਕਾ ਫਤਿਹਗੜ੍ਹ ਚੂੜੀਆਂ ਤੋਂ ਬਿਲੋਂਗ ਕਰਦੇ ਹਾਂ ਪੰਜਾਬ ਦੇ ਵਿੱਚੋਂ। ਜਦੋਂ ਅਸੀਂ ਉਹ ਵੀਡੀਓ ਪਾਈ ਤੇ ਸਾਡੇ ਹਲਕੇ ਦੇ ਜਿਹੜੇ ਚੋਰੀਆਂ ਕਰਦੇ ਸੀ, ਉਹਨਾਂ ਨੂੰ ਇੰਨੀ ਤਕਲੀਫ ਹੋਈ ਕਿ ਅੱਜ ਉਹਨਾਂ ਨੇ ਕੀ ਕੀਤਾ ਕਿ ਇੱਕ ਉਹਨਾਂ ਬੰਦਿਆਂ ਨੂੰ ਕਣਕ ਵੰਡਣ ਡਾ ਦਿੱਤਾ ਜਿਹੜੇ ਬੰਦਿਆਂ 'ਚ ਇੱਕ ਬੰਦਾ ਉਹ ਸੀਗਾ ਜਿਹੜਾ ਖੁਦ ਬੈਨੀਫਿਸ਼ਰੀ ਬਣਿਆ ਵਾ, ਗਰੀਬ ਬੰਦਾ। ਉਹਦੀ ਘਣੀਏ ਕੇ ਬਾਂਗਰ police ਜਿਹੜੀ ਆ ਦਰਖਾਸਤ ਦੱਬ ਕੇ ਬੈਠੀ ਹੈ, ਜਿਹੜੀ ਕਢਾਵਾਂਗੇ। ਘਣੀਏ ਕੇ ਬਾਂਗਰ police ਨੂੰ ਵੀ ਦੱਸ ਦੇਣਾ ਚਾਹੁੰਦਾ ਕਿ ਤੁਸੀਂ ਜੋ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕਰੋ, ਨਹੀਂ ਤਾਂ ਪਹਿਲਾ ਰਿਕਾਰਡ ਕੱਢ ਕੇ ਵੇਖ ਲਿਓ, ਨਾਲ ਹੀ ਐਸਐਚਓ ਪਾਰਟੀ ਹੀ ਰੱਖਿਆ, ਕਿਉਂਕਿ ਕਾਨੂੰਨ 'ਚ ਜਿਹੜਾ ਬੰਦਾ ਦੋਸ਼ੀ ਨੂੰ ਬਚਾਉਂਦਾ ਨਾ, ਉਹ ਵੀ ਦੋਸ਼ੀ ਹੁੰਦਾ ਵਾ। ਇਹਨਾਂ ਦਾ ਬੜਾ ਤਕੜਾ ਘਪਲਾ ਵਾ, ਮੋਪੜਾਂ ਦੀਆਂ ਆਰਸੀਆਂ ਲੱਗੀਆਂ ਨੇ ਤੇ ਕੋਰਟ ਨੇ ਦੱਸ ਦੇਣਾ ਕਿ ਤੀਹ ਕੁਇੰਟਲ ਨੱਬੇ ਕੁਇੰਟਲ ਕਣਕ ਮੋਪੜ ਤੇ ਚੱਲ ਜਾਂਦੀ ਆ। ਅੱਜ ਇਹਨਾਂ ਨੇ ਕੀ ਕੀਤਾ, ਉਹ ਬੰਦਾ ਜਿਹੜਾ ਬੰਦਾ ਆਪ ਉਸ ਚੀਜ਼ ਦਾ ਦੋਸ਼ੀ ਆ, ਇੱਥੇ ਰਹਿੰਦਾ ਨਹੀਂ ਆ, ਨਾ ਕੋਈ ਅਥਾਰਟੀ ਆ, ਸਰਪੰਚ ਜਗਰੂਪ ਆ, ਕਲਾਰ ਪਿੰਡ ਦਾ ਸਰਪੰਚ ਜਗਰੂਪ ਇਲੈਕਟਡ, ਇਹਨੂੰ ਕੋਈ ਪੁੱਛਿਆ ਨਹੀਂ ਤੇ ਉਹਨਾਂ ਦੇ ਘਰ ਲਾਗੇ ਜਾ ਕੇ ਉਹ ਟਰਾਲੀ ਲਿਆਂਦੀ ਜਿਹੜਾ ਜਿਹਦੀ ਇੱਕ ਸੌ ਅਠਾਈ ਕੁਇੰਟਲ ਕਣਕ, ਇੰਸਪੈਕਟਰ ਨਾਲ ਸਾਡੀ ਗੱਲ ਹੋਣ ਡਈ ਕਿ ਤੁਹਾਡੇ ਪਿੰਡ ਦੀ ਇੱਕ ਸੌ ਅਠਾਈ ਕੁਇੰਟਲ ਕਣਕ ਨਿਕਲ ਚੁੱਕੀ ਆ ਜਿਹੜੀ ਅਜੇ ਤੱਕ ਵੰਡੀ ਨਹੀਂ ਗਈ। ਅੱਜ ਉਹ ਵੰਡਣ ਆਏ ਆ, ਉਹ ਕਣਕ ਸਾਰੀ ਨੂੰ ਸੁਸਰੀ ਲੱਗੀ, ਸਾਡੇ ਕੋਲ ਵੀਡੀਓ ਅਵੇਲੇਬਲ ਨੇ। ਇਹਨਾਂ ਨੇ ਜਿਹੜੀ ਚੋਰੀਆਂ ਕਰਦੇ ਨੇ, ਅਸੀਂ ਬਿਲਕੁਲ ਚੋਰੀ ਦੇ ਭਾਈਵਾਲ ਨਹੀਂ ਆ। ਮੈਂ ਪਾਰਟੀ ਹਾਈ ਕਮਾਂਡ ਨਾਲ ਗੱਲ ਕਰਕੇ, ਸਾਨੂੰ ਨਹੀਂ ਕੋਈ ਕੋਈ ਅਹੁਦੇ ਸ਼ੌਦੇ ਕੋਈ ਚਾਹੀਦੇ, ਨਾ ਸਾਡੇ ਕੋਲ ਅਹੁਦਾ, ਸਾਡੇ ਅਸੀਂ ਨਿਹੰਗ ਬੰਦੇ, ਸਾਡਾ ਨਹੀਂ ਕੋਈ ਵਿਗੜਨਾ। ਅਸੀਂ ਜਿਹੜੇ ਚੋਰੀਆਂ ਤੇ ਇਹੋ ਜਿਹੇ ਡਾਕੇ ਅਸੀਂ ਆਪਣੇ ਪਿੰਡ 'ਚ ਨਹੀਂ ਵੱਜਣ ਦੇਣੇ। ਸਾਡਾ ਫਾਇਦਾ ਕੀ ਹੈ ਜੇ ਅਸੀਂ ਹਲਕੇ 'ਚ ਕੀ ਲੋਕਾਂ ਨੂੰ ਫਿਰ ਸੇਧ ਦੇਵਾਂਗੇ? ਇਹ ਨਵਾਂ ਕੰਮ ਇਹਨਾਂ ਸ਼ੁਰੂ ਕਰਤਾ ਕਿ ਤੁਹਾਡੇ ਪਿੰਡ ਕਰਕੇ ਵਿਖਾਉਂਦੇ ਆ। ਕੋਈ ਪਿੰਡ ਆ, ਸੀਹਣੇ ਵਾਲੇ ਬੈਠੇ ਆ, ਦਿਆਲਗੜ੍ਹ ਬੈਠੇ ਆ, ਕੋਈ ਕੋਈ ਕਿਸੇ ਪਿੰਡ ਦੇ ਵਿੱਚ ਕਦੇ ਕੋਈ ਇਹਨਾਂ ਨੇ ਕਣਕ ਨਹੀਂ ਵੰਡੀ। ਹਰ ਥਾਂ ਚੋਰੀ, ਹਰ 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 ਪਿੰਡ 'ਚੋਂ ਤਿੰਨ ਤੋਂ ਚਾਰ ਲੱਖ ਦੀ ਠੱਗੀ ਵੱਜਣ ਡਈ ਮਹੀਨੇ ਦੀ। ਪੰਜੀ ਛੇ ਮਹੀਨੇ ਆਉਂਦੇ ਆ, ਗੂਠੇ ਲਵਾਉਂਦੇ ਆ, ਦਸ ਦਸ ਕਿਲੋ ਕਣਕ ਦੇ ਜਾਂਦੇ, ਬਾਕੀ ਗਬਨ ਕਰ ਲੈਂਦੇ ਆ। ਇਹ ਚੀਜ਼ਾਂ ਅਸੀਂ ਨਹੀਂ ਚੱਲਣ ਦੇਣੀਆਂ। ਅਸੀਂ ਪਹਿਲਾਂ ਵੀ ਆਪਣੇ ਸਟੈਂਡ ਤੇ ਰਹੇ ਆ। ਅਸੀਂ ਉਹ ਮੂਜੀ ਬੰਦੇ ਨਹੀਂ ਕਿ ਅਸੀਂ ਆਰਾਮ ਨਾਲ ਘਰ ਬਹਿ ਜਾਂਗੇ ਚੁੱਪ ਕਰਕੇ। ਅਸੀਂ ਆਪਣੇ ਦਮ ਤੇ ਨਾ ਹੀ ਕੋਈ ਕਾਣੇ ਆ, ਨਾ ਹੀ ਕਿਸੇ ਕੋਲ ਲਿਆ, ਨਾ ਕੋਈ ਦਿੱਤਾ। ਸਗੋਂ ਇੱਕ ਦੋ ਦਿਨ ਚ ਇਹਨੇ ਕੋਈ ਨਾ ਕੋਈ ਆਪਣੇ ਡਿਮਾਂਡਾਂ ਕਰਨੀਆਂ ਨੇ ਜਿਹੜੀਆਂ ਇਹਦੀਆਂ ਕਾਲੀਆਂ, ਜਿਹੜੇ ਇਹਦੇ ਕੋਲ ਜੇਬਾਂ ਗਰਮ ਹੋਈਆਂ, ਜੇ ਉਹ ਨਾ ਵਾਪਸ ਆਈਆਂ ਤੇ ਫਿਰ ਅਗਲਾ ਫਿਰ ਅਸੀਂ ਫਿਰ ਅਗਲਾ ਸਟੈਪ ਅਸੀਂ ਪੁੱਟਾਂਗੇ।
ਆ ਜਾਓ ਵੀ ਫੇਰ ਆ ਜਾਓ,
ਇਹ ਜਿਹੜੇ ਚੋਰੀਆਂ ਨੇ ਇਹ ਬਿਲਕੁਲ ਨਹੀਂ ਚੱਲਣ ਦੇਣੀਆਂ। ਜਿਹੜਾ ਸਰਪੰਚ ਆ ਉਹਨੂੰ ਇੰਸਪੈਕਟਰ ਨੂੰ ਵੀ ਕਹਿੰਦੇ ਕਿ ਗਾਂਹ ਸਰਪੰਚ ਨੂੰ ਪੁੱਛ ਕੇ ਸਾਂਝੇ ਥਾਂ ਤੇ ਜਾ ਕੇ ਕਣਕ ਵੰਡੇ।
ਆ ਜਾਓ ਸਾਰੇ ਆ ਜਾਓ, ਕੋਈ ਨੀ। ਐਂ ਦੱਸਣੇ ਵੀ ਕਣਕ ਲਿਆਂਦੀ ਕਿਹੜੀ ਇਹਨਾਂ ਨੇ।
ਬਾਕੀ ਦੱਸ ਜਗਰੂਪ ਤੂੰ ਵੀ।
ਮੈਂ ਪਿੰਡ ਕਲਾਰ ਦਾ ਮੌਜੂਦਾ ਸਰਪੰਚ ਆ। ਅੱਜ ਸਾਡੇ ਪੂਰੇ ਸਾਲ ਦੇ ਵਿੱਚ ਸਿਰਫ ਪੰਦਰਾਂ ਕਿਲੋ ਕਣਕ ਆਈ ਆ, ਵੰਡੀ ਗਈ ਆ। ਅੱਜ ਇਹਨਾਂ ਨੇ ਕੀ ਕੀਤਾ ਵੀ ਜਿਹੜੀਆਂ ਪਹਿਲਾਂ ਪਰਚੀਆਂ ਇੱਕ ਤੇ ਕੱਟੀਆਂ ਸੀ, ਮੈਂ ਡੀਐਫਐਸਸੀ ਨੂੰ, ਏਐਫਐਸਓ ਔਰ ਫੂਡ ਸਪਲਾਈ ਇੰਸਪੈਕਟਰ ਜਿਹੜਾ ਉਹਨੂੰ ਲਗਾਤਾਰ ਮੈਂ ਸੰਪਰਕ 'ਚ ਆ, ਉਹਨਾਂ ਨੂੰ ਦਰਖਾਸਤਾਂ ਵੀ ਦੇ ਰਿਹਾ, ਉਹਨਾਂ ਨੂੰ ਕਿਹਾ ਤੇ ਉਹਨਾਂ ਨੇ ਅੱਜ ਕਣਕ ਭੇਜੀ। ਇਹਨਾਂ ਨੇ ਉਸ ਕਣਕ ਨੂੰ ਫਿਰ ਖੁਰਦ-ਬੁਰਦ ਕਰਨ ਵਾਸਤੇ ਇੱਕ ਇਹੋ ਜਿਹਾ ਬੰਦਾ ਜਿਹੜਾ ਨਾ ਤੇ ਪਿੰਡ ਦੇ ਵਿੱਚ ਕੋਈ ਸਰਪੰਚ ਆ, ਨਾ ਪੰਚ ਆ, ਨਾ ਹੀ ਉਹ ਡਿਪੂ ਹੋਲਡਰ ਆ, ਉਹਦੇ ਕੋਲ ਕੋਈ ਅਥਾਰਟੀ ਨਹੀਂ ਹੈਗੀ, ਉਹਦੇ ਘਰ ਇਹ ਕਣਕ ਲੈ ਕੇ ਚਲ ਗਏ ਟਰਾਲੀ, ਯਾਨੀ ਕਿ ਥੋੜ੍ਹੀ ਬਹੁਤੀ ਵੰਡ ਕੇ ਲੋਕਾਂ ਦੇ ਅੱਖੀਂ ਘੱਟੇ ਪਾ ਕੇ ਬਾਕੀ ਅਸੀਂ ਉਹ 'ਚ ਵੀ ਗਬਨ ਕਰ ਜਾਂਗੇ। ਮੈਂ ਜਦੋਂ ਉੱਥੇ ਆ ਕੇ ਬੋਲਿਆ ਵੀ ਤੁਸੀਂ ਇਹ ਜਿਹੜੀ ਕਣਕ ਆ ਇਹਨੂੰ ਜਨਤਕ ਥਾਂ ਤੇ ਵੰਡੋ ਜੇ ਲੈ ਕੇ ਆਏ ਜੋ ਤੇ ਤੇ ਜਦੋਂ ਮੈਂ ਲੋਕਾਂ ਨੂੰ ਅਵੇਅਰ ਕੀਤਾ ਤੇ ਫਿਰ ਇਹ ਫਿਰ ਇਹਨਾਂ ਨੇ ਟਰਾਲੀ ਮੇਰੇ ਕਹਿ ਤੇ ਜਦੋਂ ਮੈਂ ਉੱਥੇ ਲਾਈਵ ਹੋਇਆ ਫੇਸਬੁੱਕ ਤੇ, ਫਿਰ ਇਹਨਾਂ ਆ ਕੇ ਤੇ ਸਕੂਲੇ ਕਣਕ ਵੰਡੀ ਹੈ।
ਮੈਂ ਥੋੜਾ ਮੈਂ ਐਡ ਕਰਦਾ, ਇਹ ਜਦੋਂ ਇਹ ਜਗਰੂਪ ਇਹਨਾਂ ਦੀ ਵੀਡੀਓ ਬਣਾ ਰਿਹਾ ਸੀ ਤੇ ਉੱਥੇ ਆਬਜੈਕਸ਼ਨ ਕਰਨ ਡਿਆ ਸੀਗਾ, ਮੈਂ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਹੁਣਾਂ ਨੂੰ, ਮੈਂ ਐਸਡੀਐਮ ਐਸਡੀਐਮ ਬਟਾਲਾ ਜਿਹੜੇ ਸਰਦਾਰ ਵਿਕਰਮਜੀਤ ਸਿੰਘ ਜੀ ਉਹਨਾਂ ਨੂੰ, ਇਹਨਾਂ ਨੂੰ ਮੈਂ ਜਦੋਂ ਉੱਥੇ ਦੱਸੀ ਇਹ ਗੱਲ, ਉਹਨਾਂ ਨੇ ਜਦੋਂ ਫਿਰ ਇਹਨਾਂ ਦੇ ਕੰਨ ਖਿੱਚੇ ਤੇ ਉਦੋਂ ਫਿਰ ਇਹ ਸਕੂਲ ਟਰਾਲੀ ਲੈ ਕੇ ਆਏ ਆ, ਨਹੀਂ ਤੇ ਅਦਰਵਾਈਜ਼ ਇਹ ਉੱਥੇ ਉੱਥੇ ਹੀ ਵੰਡਣ ਡੇ ਸੀ। ਇਹ ਕਣਕ ਉਹਨਾਂ ਨੂੰ ਤਾਂ ਵੰਡਣ ਦੇਣ ਡੇ ਕਿਉਂਕਿ ਅਸੀਂ ਇੱਕ ਰੁਪਏ ਦੇ ਕਿਸੇ ਦੇ ਰਫਾਦਾਰ ਨਹੀਂ ਗੇ। ਕਦੀ ਅਸੀਂ ਰੁਪਈਏ ਦੀ ਹੇਰਾਫੇਰੀ ਨਾ ਕਰਨੀ ਤੇ ਨਾ ਹੋਣ ਦੇਣੀ ਹੈ।
ਇਹਨਾਂ ਕਣਕ ਖਾਧੀ ਬੜੀ।
ਜਿਹੜੇ ਕਣਕ ਇਹਨਾਂ ਦੇ ਨਾਲ ਮਿਲੀ ਭੁਗਤ ਕਰਕੇ ਜਿਹੜੇ ਗਰੀਬ ਬੰਦੇ ਨੂੰ ਦੱਸੋ, ਗਰੀਬ ਦਾ ਮੂੰਹ ਤੇ ਆਂਦੇ ਨੇ ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ, ਮੈਂ ਨਾ ਸ਼ਰਮ ਹੋਣੀ ਚਾਹੀਦੀ ਇਹੋ ਜਿਹੇ ਬੰਦੇ ਨੂੰ ਜਿਹੜਾ ਗਰੀਬ ਦੀ ਕਣਕ ਖਾਣ ਡਿਆ ਵਾ।
ਹੋਣੀ ਕਣਕ ਥੋੜੀ ਜਿਹੀ ਆ।
ਇਹਨਾਂ ਨੇ ਜਿਹੜੀ ਅੱਜ ਵੀ ਆ, ਅੱਜ ਵੀ ਇਹਨਾਂ ਨੇ ਕੀ ਕੀਤਾ ਵਾ, ਕੁਝ ਬੰਦੇ ਜਿਹੜੇ ਸਿਰਫ ਦੋ ਘੰਟੇ ਪਰਚੀਆਂ ਕੱਟ ਕੇ ਗਏ ਸੀ, ਬਾਕੀ ਕੁਝ ਬੰਦੇ ਇਹੋ ਜਿਹੇ ਸਾਡੇ ਪਿੰਡ ਦੇ ਜਿਨ੍ਹਾਂ ਦੀ ਅਜੇ ਤੱਕ ਪਰਚੀਆਂ ਕੱਟਣ ਵਾਲੀਆਂ ਰਹਿੰਦੀਆਂ ਸੀ, ਅੱਜ ਵੀ ਇਹ ਬਾਇਓਮੈਟ੍ਰਿਕ ਮਸ਼ੀਨ ਨਹੀਂ ਨਾਲ ਲੈ ਕੇ ਆਏ।
ਕਣਕ ਨਿਕਲ ਗਈ। ਅੱਧੇ ਲੈ ਗਏ ਪਰ ਨਹੀਂ ਦਸ ਆਣ ਕੇ। ਉਦੋਂ ਹੀ ਆਏ ਬਾਬਾ ਮੁੱਕੀਆਂ ਕਣਕ ਮੁੱਕ ਗਈ।
ਕਾਰਨ ਇਹ ਹੈ ਕਿ ਚਲੋ ਜਿਹੜੀ ਤੇ ਜਿਹੜੀ ਥੋੜ੍ਹੇ ਬਹੁਤੇ ਬੰਦਿਆਂ ਨੂੰ ਕਣਕ ਦੇ ਕੇ ਬਾਕੀ ਅਸੀਂ ਕਣਕ ਜਿਹੜੀ ਆ ਰਫਾ ਦਫੂ ਕਰਕੇ ਤੇ ਅਸੀਂ ਜਿਹੜੀ ਆ ਕਬਨ ਕਰ ਜਾਂਗੇ।
ਮੈਂ ਦੱਸਾਂ ਕਿ ਕਣਕ ਫੇਰ ਨਹੀਂ ਨਿਕਲੀ ਆਈ ਜਿਹੜੀ ਆਈ
ਇਹਨਾਂ ਨੇ ਸਾਡੇ ਪਿੰਡ ਦੀ, ਤੁਹਾਨੂੰ ਮੈਂ ਉੱਥੇ ਵੀ ਉਦੋਂ ਮੈਂ ਇਹ ਗੱਲ ਕਹੀ ਵੀ ਸਿਰਫ ਪੰਦਰਾਂ ਕਿਲੋ ਕਣਕ ਦਿੱਤੀ ਇਹਨਾਂ ਨੇ, ਬਾਕੀ ਸਾਰੀ ਕਣਕ ਇਹ ਖਾ ਗਏ ਆ। ਤੇ ਉਹਦੇ ਵਿੱਚ ਮਿਲੀ ਭੁਗਤਿਆ ਬਹੁਤ ਵੱਡਾ ਇੱਕ ਸਕੈਂਡਲ ਚੱਲਣ ਡਿਆ। ਜਿਹੜਾ ਇਹ ਜਿਹੜਾ ਘੁਟਾਲਾ ਵਾ, ਇਹ ਇੱਕ ਛੋਟੇ ਲੈਵਲ ਤੇ ਨਹੀਂ ਹੈਗਾ ਕਿ ਗੋਦਾਮਾਂ ਵਿੱਚੋਂ ਕਣਕ ਵਿਡਰਾਲ ਹੋ ਜਾਣੀ। ਅਸਲ ਵਿੱਚ ਮੈਂ ਵੀ ਇੱਕ ਆਰਮੀ ਸਰਵਿਸ ਕਰਕੇ ਆਇਆ, ਉੱਥੇ ਕੀ ਹੁੰਦਾ, ਕਣਕ ਜਿਹੜੀ ਆ ਕੋਈ ਵੀ ਰਾਸ਼ਨ ਆ ਆਪਾਂ ਵਿਡਰਾਲ ਕਰ ਲੈਂਦੇ ਆ, ਉਹਨੂੰ ਬਾਅਦ ਚ ਕੰਜ਼ਿਊਮ ਕਰਦੇ ਆ, ਕੰਜ਼ਿਊਮ ਕਰਕੇ ਤੇ ਫਿਰ ਉਹਨੂੰ ਦਿਖਾਇਆ ਜਾਂਦਾ। ਇਹਨਾਂ ਨੇ ਜਿਹੜੀ ਉਹ ਕਣਕ ਇੱਕ ਸੌ ਅਠਾਈ ਕੁਇੰਟਲ ਸਾਡੇ ਪਿੰਡ ਦੀ ਕੱਢੀ ਆ, ਵਿਡਰਾਲ ਕਰਾ ਲਈ ਇਹਨਾਂ ਨੇ ਗੋਦਾਮ ਚੋਂ। ਹੁਣ ਇਹਨਾਂ ਨੇ ਉਹਨੂੰ ਕਹਿਣਾ ਵੀ ਇਹ ਗੂਠੇ ਨਹੀਂ ਲਾਏ ਜੀ, ਉਹ ਸੁਸਰੀ ਖਾ ਗਈ ਆ, ਉਹ ਗਲ ਸੜ ਗਈ ਆ, ਉਹਨੂੰ ਇਹਨਾਂ ਨੇ ਉਸ ਢੰਗ ਨਾਲ ਦਿਖਾਉਣਾ ਵਾ। ਯਾਨੀ ਕਿ ਇੱਕ ਸੌ ਅਠਾਈ ਕੁਇੰਟਲ ਮਤਲਬ ਸਿੱਧੀ ਸਿੱਧੀ ਦੋ ਦੋ ਹਜ਼ਾਰ ਨਾਲ ਲਾਈਏ ਤਾਂ ਦੋ ਲੱਖ ਪੰਜਾਹ ਹਜ਼ਾਰ ਦੀ ਕਣਕ ਜਿਹੜੀ ਆ ਇੱਕ ਪਿੰਡ ਦੀ, ਇੱਕ ਛੋਟਾ ਜਿਹਾ ਪਿੰਡ ਆ ਮੇਰਾ ਪਿੰਡ ਜਿਹੜਾ ਵਾ ਹਜ਼ਾਰ ਤੋਂ ਬਾਰਾਂ ਸੌ ਵੋਟ ਆ, ਹਜ਼ਾਰ ਤੋਂ ਬਾਰਾਂ ਸੌ ਆਬਾਦੀ ਆ, ਸੱਤ ਸੌ ਵੋਟ ਆ। ਇੱਕ ਪਿੰਡ ਦੇ ਵਿੱਚੋਂ ਇੰਨੀ ਕਣਕ, ਇੱਕ ਸੌ ਅੱਸੀ ਪਿੰਡ ਆ, ਕਿੰਨੀ ਕਣਕ ਖਾ ਗਏ ਹੋਣਗੇ? ਇਸ ਕਰਕੇ ਮੇਰੀ ਬੇਨਤੀ ਆ, ਮੇਰੀ ਬੇਨਤੀ ਆ ਸੀਐਮ ਸਾਹਿਬ ਨੂੰ ਤੇ ਫੂਡ ਸਪਲਾਈ ਜਿਹੜੇ ਅਫਸਰ ਆ, ਚਾਹੇ ਡਾਇਰੈਕਟਰ ਸਾਹਿਬ ਆ, ਡੀਐਫਸੀ ਸਾਹਿਬ ਆ ਔਰ ਫੂਡ ਸਪਲਾਈ ਮੰਤਰੀ ਵੀ ਜਿਹੜੇ, ਕਿ ਕਿਰਪਾ ਕਰਕੇ ਇਸ ਹਲਕੇ ਦਾ ਵੱਲ ਵੇਖਿਆ ਜਾਵੇ। ਇਹ ਜਿਹੜਾ ਖਾਸ ਕਰਕੇ ਕਾਲਾ ਪਖਾਨਾ ਸੈਂਟਰ ਆ, ਇਹ ਲੁੱਟ ਦਾ ਘਰ ਬਣ ਗਿਆ ਵਾ। ਇੱਥੇ ਸਿਸਰੇਵਾਲ ਗੋਦਾਮ ਆ, ਕਿਸੇ ਬੰਦੇ ਨੂੰ ਪੁੱਛ ਕੇ ਵੇਖ ਲਓ, ਇੱਥੇ ਇੱਕ ਵਾਰ ਨਹੀਂ ਬੜੀ ਵਾਰ ਟਰੱਕ ਫੜੇ ਗਏ ਆ, ਪਰ ਕਿਸੇ ਨੇ ਗੱਲ ਨਹੀਂ ਕੀਤੀ, ਸਭ ਲੋਕ ਚੁੱਪ ਕਰ ਜਾਂਦੇ ਸੀਗੇ। ਪਰ ਅੱਜ ਪਾਣੀ ਸਿਰ ਤੋਂ ਲੰਘ ਚੁੱਕਾ ਵਾ। ਮੈਂ ਜਿਹੜੀ ਸਾਫ਼ ਸਪਸ਼ਟ ਪਿੰਡ ਵਾਲਿਆਂ ਨੂੰ ਕਹਿਤਾ ਵੀ ਅੱਗੇ ਤੋਂ ਅਸੀਂ ਕਣਕ ਤਾਂ ਹੀ ਲੈਣੀ ਆ, ਬਾਇਓ ਮਸ਼ੀਨ ਤੇ ਅੰਗੂਠਾ ਲਾਵਾਂਗੇ ਬਾਇਓਮੈਟ੍ਰਿਕ, ਪਹਿਲਾਂ ਇਹ ਕਣਕ ਸਾਡੇ ਕੋਲ ਲਿਆ ਖਿਲਾਰਨਗੇ। ਇਹ ਕੀ ਕਰਦੇ ਆ, ਚਾਰ ਮਹੀਨੇ ਪਹਿਲਾਂ ਅੰਗੂਠਾ ਲਾ ਕੇ ਲਾ- ਲਾ ਦਿੰਦੇ ਆ, ਬਾਅਦ 'ਚ ਅੱਧੀ ਕਣਕ ਲਿਆ ਕੇ ਅੱਧੇ ਬੰਦਿਆਂ ਨੂੰ ਦੇ ਜਾਂਦੇ ਆ, ਬਾਕੀ ਕਹਿੰਦੇ ਜੀ ਕੋਈ ਗੱਲ ਨਹੀਂ ਘਟ ਗਈ ਤੁਹਾਨੂੰ ਬਾਅਦ 'ਚ ਦੇ ਜਾਂਗੇ। ਉਹ ਨਾ ਬਾਅਦ ਦੇ ਵਿੱਚ ਕਣਕ ਆਉਂਦੀ ਆ। ਉਹ ਗਰੀਬ ਲੋਕ ਆ, ਉਹ ਵਿਚਾਰੇ ਨਾ ਤਾਂ ਅੱਗੇ ਬੋਲਣ ਜੋਗੇ ਆ ਤੇ ਨਾ ਹੀ ਉਹਨਾਂ ਨੂੰ ਅਵੇਅਰਨੈਸ ਇੰਨੇ ਕਿ ਉਹ ਅੱਗੇ ਕਿਸੇ ਅਥਾਰਟੀ ਕੋਲ ਜਾ ਕੇ ਕੰਪਲੇਂਟ ਹੀ ਕਰ ਸਕਣ। ਤੇ ਇਸ ਕਰਕੇ ਮੈਂ ਬੇਨਤੀ ਕਰਦਾ ਬਾਕੀ ਪੰਚਾਂ ਸਰਪੰਚਾਂ ਨੂੰ ਵੀ ਕਿ ਅਵੇਅਰ ਹੋ, ਤੁਹਾਨੂੰ ਆਪਣੇ ਅਧਿਕਾਰਾਂ ਦਾ ਪਤਾ ਹੋਣਾ ਚਾਹੀਦਾ। ਸਰਪੰਚ ਜਿਹੜਾ ਪਿੰਡ ਦੀ ਸੁਪੀਰੀਅਰ ਅਥਾਰਟੀ ਹੁੰਦਾ ਵਾ, ਇਹਨਾਂ ਦੀ ਕੀ ਜ਼ਰੂਰਤ ਆ ਕਿ ਇਹ ਕਣਕ ਆ ਕੇ ਸਾਡੇ ਪਿੰਡ ਦੇ ਵਿੱਚ ਆ ਘੁਟਾਲਾ ਕਰ ਜਾਣ, ਸਾਡੇ ਪਿੰਡ 'ਚ ਆ ਕੇ ਕਣਕ ਜਿਹੜੀ ਆ ਅੱਧੀ ਅੱਧੀ ਵੰਡ ਕੇ ਚੱਲ ਜਾਣ, ਅੱਧੀ ਖਾ ਜਾਣੇ। ਨਾ ਪੈਸਾ ਖਾਣਾ ਵਾ, ਨਾ ਖਾਣ ਦੇਣਾ ਇਹਨਾਂ ਨੂੰ। ਇਹ ਗੱਲ ਕਲੀਅਰ ਆ, ਚਾਹੇ ਜੋ ਮਰਜ਼ੀ ਕਰ ਲੈਣ। ਇਹ ਕਰਕੇ ਮੇਰੀ ਤੇ ਬੇਨਤੀ ਆ ਸਰਕਾਰ ਨੂੰ ਕਿ ਇਹਦੇ ਵੱਲ ਤਵੱਜੋ ਦਿੱਤੀ ਜਾਵੇ। ਉਹ ਗਈ ਹੈ ਇਹ ਗਰੀਬ ਲੋਕਾਂ ਦੀ ਆ, ਦੇਖੋ ਕਿਸੇ ਦੀ ਜ਼ਿਆਦਾਤਰ ਦੀ ਹੈਗੀ ਨੱਬੇ ਨੱਬੇ ਕਿਲੋ ਕਣਕ ਆ। ਇਹ ਦੇਖਿਆ ਕਰਿਓ ਕੈਮਰਾ ਲਾਗੇ, ਆਹ ਦੇਖੋ ਆ ਨੱਬੇ ਕਿਲੋ ਆ, ਆਹ ਪਰਚੀ ਵੇਖੋ, ਇਹਦੀ ਨੱਬੇ ਕਿਲੋ ਆ, ਆ ਵੀ ਨੱਬੇ ਆ, ਇਹ ਸਿੱਧਾ ਕਰ ਦੇਣਾ, ਇਹ ਵੀ ਨੱਬੇ ਕਿਲੋ, ਇਹ ਪਝੱਤਰ ਕਿਲੋ,
ਅਠਵੰਜਾ।
ਇਹ ਸੱਠ ਕਿਲੋ,
ਹੂੰ।
ਪਝੱਤਰ ਕਿਲੋ,
ਇਹ ਫਿਰ ਪਝੱਤਰ ਕਿਲੋ
ਪੰਤਾਲੀ ਕਿਲੋ।
ਔਰ ਇਹ ਆ ਪੰਤਾਲੀ ਕਿਲੋ। ਇਹ ਕੁਝ ਕੁ ਬੰਦੇ ਆਏ, ਬਾਕੀ ਵਿਚਾਰੇ ਜਿਹੜੇ ਆ ਉੱਥੋਂ ਹੀ ਵਾਪਸ ਚਲ ਗਏ ਆ। ਇਹਨਾਂ ਨੇ ਜਿਹੜੀ ਟੋਟਲ ਜਿੰਨੀਆਂ ਪਰਚੀਆਂ ਕੱਟੀਆਂ ਵੀ ਸੀ, ਉਹਦੇ ਵਿੱਚੋਂ ਵੀ ਅੱਧੀ ਕਣਕ ਵੰਡੀ ਆ, ਅੱਧੀ ਖਾ ਗਏ ਆ ਇਹ। ਹੁਣ ਇਹਨਾਂ ਨੇ ਕਹਿਣਾ ਜੀ ਕੋਈ ਗੱਲ ਨਹੀਂ ਜੀ, ਅਗਲੀ ਐਲੋਕੇਸ਼ਨ ਹੋ ਰਹੀ ਆ ਜੀ, ਉਹਦੇ ਨਾਲ ਵੰਡ ਦਾਂਗੇ। ਉਹਦੇ ਨਾਲ ਤਾਂ ਨਵੀਂ ਵੰਡ ਦੇਣੀ ਪਰਚੀਆਂ ਤੁਸੀਂ। ਆਹ ਜਿਹੜੀ ਆ, ਇਹਨਾਂ ਗਰੀਬਾਂ ਨੂੰ ਕੌਣ ਕਣਕ ਦਊ ਜਿਹੜੇ ਕਰਪੀ ਜਿਹਨਾਂ ਨਹੀਂ ਮਿਲੀ ਹੈਗੀ? ਇਹਦਾ ਕੌਣ ਜ਼ਿੰਮੇਵਾਰ ਆ?
ਪਹਿਲੀ ਗੱਲ ਪਹਿਲੀ ਗੱਲ ਇਹ ਆ ਕਿ ਇਹ ਜਿਹੜਾ ਕਣਕ ਵੰਡਣ ਦਾ ਪ੍ਰੋਸੈਸ ਹੁੰਦਾ, ਇੱਕ ਇੰਸਪੈਕਟਰ ਹੁੰਦਾ ਵਾ ਤੇ ਇੱਕ ਡਿਪੂ ਹੋਲਡਰ ਹੁੰਦਾ, ਏ ਐਫ ਐਸ ਓ ਆ, ਡੀ ਐਫ ਐਸ ਓ ਆ।
ਇਹ ਕਿਹਨੇ ਖਾਧੀ ਆ?
ਤੇ ਕੁਝ ਬੰਦੇ ਜਿਹੜਾ ਨਾ ਕੋਈ ਅਥਾਰਟੀ ਨਾਲ ਗੱਲ ਨਾ ਬਾਤ, ਉਹ ਆਪਣੇ ਆਪ ਜੀ ਨਾਲ ਪ੍ਰਧਾਨ ਬਣ ਕੇ ਵੰਡਾਉਂਦੇ। ਉਹਨਾਂ ਦੀ ਕੀ ਕਪੈਸਿਟੀ ਆ, ਕਿਹੜੀ ਕਪੈਸਿਟੀ ਚ ਆਉਂਦੇ ਨਾਲ ਨਾਲ ਆਏ, ਉਹਨਾਂ ਦਾ ਫਾਇਦਾ ਕੀ ਆ? ਉਹ ਫਿਰ ਠੱਗੀ ਮਾਰਨ ਆਉਂਦੇ ਆ ਜਾਂ ਤੇ ਉਹ ਆ ਕੇ ਇਨਸਾਫ ਦਿਵਾਉਣ ਕਿ ਵਾਕਈ ਨਾਲ ਆਉਂਦੇ ਬਈ ਬੜੀ ਦੇਖ ਰੇਖ ਕਰਦੇ ਆ। ਉਹ ਤੇ ਕਹਿੰਦੇ ਟੀਕਾ ਲਾਉਣਾ ਕਿੱਥੋਂ। ਦੂਜੀ ਗੱਲ, ਅੱਜ ਨੇ ਜਗਰੂਪ ਨੇ ਉਸੇ ਸ਼ਰੇਆਮ ਕਹਿਤਾ ਸੀ ਕਿ ਮੈਂ ਆਪਣਾ ਕੰਡਾ ਲਿਆ ਕੇ ਲਾਗੇ ਰੱਖਣ ਲੱਗਾ ਵਾਂ, ਜਿਹਦੀ ਘੱਟ ਤੋਲਦੀ ਨਾਲ ਹੀ ਤੋਲੋ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜਿਹਦੇ ਪਿੰਡ 'ਚ ਹੁਣ, ਕਿਉਂਕਿ ਦਾਲਮ ਪਿੰਡ ਇਹਨਾਂ ਨੂੰ ਮਿਰਚਾਂ ਤਾਂ ਲੱਗੀਆਂ ਨੇ ਕਿ ਦਾਲਮ ਪਿੰਡ ਵੀ ਇਹਨਾਂ ਨੂੰ ਨਾਲ ਨਾਲ ਪਰਚੀਆਂ ਕੱਟਣੀਆਂ ਪਈਆਂ, ਖੁਸਰ ਪਿੰਡ ਆ ਉੱਥੋਂ ਵੀ ਸਾਨੂੰ ਪਤਾ ਲੱਗਾ ਉੱਥੇ ਪਰਚੀਆਂ ਨਾਲ ਨਾਲ ਕੱਟਣੀਆਂ ਪਈਆਂ। ਇੱਕ ਦਾਖਲਾ ਪਿੰਡ, ਉੱਥੋਂ ਮੈਨੂੰ ਇਹ ਟੈਲੀਫੋਨ ਆਇਆ ਕਿ ਉੱਥੇ ਫੇਰ ਉਹ ਕੰਮ ਹੀ ਕਰਨ ਡੇ ਆ ਲੋਕ ਗਰੀਬ ਲੋਕਾਂ ਨੂੰ।
ਦਿਆਲਗੜ੍ਹ ਦੀਆਂ ਕਾਟੀ ਦਿਆਲਗੜ੍ਹ ਦੀ ਬਾਹਰ ਹੀ ਭੇਜਦੀ ਆ।
ਦਿਆਲਗੜ੍ਹ ਦੇ ਇਹ ਬੈਠੇ ਆ ਜੀ ਮੋਹਤਬਰ, ਇਹ ਦਿਆਲਗੜ੍ਹ ਦੀ ਜਿਹੜੀ ਆ ਕਾਲੀ ਬਾਹਮਣੀ ਕਣਕ ਦੇ ਅੰਡੇ ਦੱਸੋ।
ਕਾਲੀ ਬਾਹਮਣੀਆਂ ਪਿੰਡ ਤੇ ਮਲਕਪੁਰ।
ਮਤਲਬ ਇੱਕ ਕਣਕ ਜਦੋਂ ਵੰਡਣੀ ਆ, ਇੱਕ ਬੰਦੇ ਦਾ ਉੱਥੇ ਪਹੁੰਚਣਾ ਇੰਨਾ ਕੁ ਟਫ ਕਰ ਦੋ ਕਿ ਬੰਦਾ ਆਵੇ ਨਾ, ਗੂਠੇ ਲੱਗੇ ਆ, ਜਦੋਂ ਆਇਆ ਨਾ ਤੇ ਚੁੱਕ ਕੇ ਕਣਕ ਵੇਚ ਦੋ।
ਇਹ ਜਿਹੜੇ ਚੀਜ਼ਾਂ ਨੇ ਸਾਰੀਆਂ ਹੀ ਲਿਆਵਾਂਗੇ ਧਿਆਨ 'ਚ ਪਹਿਲਾਂ ਆਪਣੀ ਪਾਰਟੀ ਦੇ। ਅਸੀਂ ਆਮ ਆਦਮੀ ਪਾਰਟੀ ਨਾਲ ਅੱਜ ਤੱਕ ਅਜੇ ਹੈਗੇ ਆ, ਜੁਆਇਨ ਸਾਨੂੰ ਕਲਸੀ ਸਾਹਿਬ ਨੇ ਕੀਤਾ ਸੀ ਐਮਪੀ ਇਲੈਕਸ਼ਨ 'ਚ। ਅੱਜ ਤੱਕ ਆਮ ਆਦਮੀ ਪਾਰਟੀ ਨਾਲ ਹੈਗੇ ਆ। ਜੇ ਨਹੀਂ ਫਿਰ ਇਹ ਸਾਨੂੰ ਆਪਣਾ ਆਪਣੇ ਸਿਰ ਤੇ ਚੱਲਣਾ ਆਉਂਦਾ, ਇੰਨੇ ਕੁ ਜੋਗੇ ਵੀ ਅਸੀਂ ਹੈਗੇ। ਕਰਦੇ।